ਪਿੰਡ ਜਗਦੇਵ ਕਲਾਂ ਦੇ ਵਿੱਚ ਆਪਣੇ ਬੂਥ ਨੰਬਰ ਦੇ ਉੱਤੇ ਜਿਹੜਾ ਮੈਂ ਵੋਟ ਪਾਉਣ ਆਇਆ। ਮੇਰਾ ਇਹ ਜੱਦੀ ਪਿੰਡ ਹੈ। ਪਿੰਡ ਭਾਵੇਂ ਵਿਧਾਨ ਸਭਾ ਹਲਕਾ ਰਾਜਸਥਾਨ ਦੇ ਵਿੱਚ ਪੈਂਦਾ, ਪਰ ਸਾਡਾ ਵੋਟ ਹਮੇਸ਼ਾ ਇੱਥੇ ਰਹਿੰਦਾ, ਇੱਥੇ ਅਸੀਂ ਰੱਖਦੇ। ਬਾਕੀ ਪਰਿਵਾਰ ਵੀ ਆਊਗਾ ਠਹਿਰ ਕੇ ਵੋਟ ਪਾਉਣ। ਸੋ ਅੱਜ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਵੋਟਾਂ ਜਿਹੜੀਆਂ ਉਹ ਪੈ ਰਹੀਆਂ। ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਉਹ ਅਮਨ ਅਮਾਨ ਦੇ ਨਾਲ ਵੋਟਾਂ ਪਾਉਣ। ਸ਼ਾਮ ਤੱਕ ਵੋਟਾਂ ਪੈਣੀਆਂ, ਕੋਈ ਲੜਾਈ ਝਗੜਾ ਨਾ ਕਰਨ, ਸ਼ਾਂਤੀ ਦੇ ਨਾਲ ਹਰ ਬੰਦੇ ਨੂੰ ਅਧਿਕਾਰ ਹੈ ਕਿ ਆਪਣੀ ਵੋਟ ਪਾਵੇ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ, ਸਾਡੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਪਿਛਲੇ ਕਈ ਦਿਨਾਂ ਤੋਂ ਜਿਹੜਾ ਪ੍ਰਚਾਰ ਕੀਤਾ ਪੰਜਾਬ ਦੇ ਵਿੱਚ, ਉਹ ਪ੍ਰਚਾਰ ਅਸੀਂ ਜਿਹੜਾ ਮਾਨ ਸਾਹਿਬ ਨੇ ਜਿਹੜੇ ਵਿਕਾਸ ਦੇ ਕੰਮ ਕੀਤੇ ਆ, ਜਿਹੜੇ ਮਾਨ ਸਾਹਿਬ ਦੀ ਸਰਕਾਰ ਨੇ ਪੰਜਾਬ ਦੇ ਪਿੰਡਾਂ ਲਈ, ਇਸ ਜਿੱਥੇ ਮੈਂ ਖੜਾ ਹਾਂ, ਇਸ ਸਕੂਲ ਤੋਂ ਮੈਂ 10ਵੀਂ ਪਾਸ ਕੀਤੀ ਆ, ਇੱਥੇ ਬਹੁਤ ਪੈਸੇ ਦਿੱਤੇ। ਸਾਰੇ ਹੀ ਇਲਾਕਿਆਂ ਦੇ ਵਿੱਚ, ਦਿਹਾਤੀ ਏਰੀਆ ਦੇ ਵਿੱਚ ਮਾਨ ਸਾਹਿਬ ਨੇ ਬਹੁਤ ਜ਼ਿਆਦਾ ਪੈਸਾ ਜਿਹੜਾ ਦਿੱਤਾ। ਸੋ ਅਸੀਂ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਦੇ ਔਰ ਲਾਜ਼ਮੀ ਅੱਜ ਜਿਹੜੇ ਵੋਟਰ ਨੇ ਉਹ ਵਿਕਾਸ ਨੂੰ ਮੱਦੇਨਜ਼ਰ ਰੱਖਦੇ ਹੋਏ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ, ਝਾੜੂ ਨੂੰ ਵੋਟ ਪਾਉਣਗੇ। ਔਰ ਇੱਥੋਂ ਸਾਡਾ ਜਿਹੜਾ ਬਲਾਕ ਸੰਮਤੀ ਦਾ ਜ਼ੋਨ ਸੀਗਾ, ਉਹ ਤੇ ਬਿਨਾਂ ਮੁਕਾਬਲੇ ਇੱਥੋਂ ਜਿੱਤਿਆ ਗਿਆ ਸੀਗਾ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਸਾਡਾ ਭੈਣ ਜੀ ਮਨਦੀਪ ਕੌਰ ਹੈ। ਲਾਜ਼ਮੀ ਸਾਰੇ ਜਾਣੇ ਝਾੜੂ ਦੇ ਉੱਤੇ ਮੋਹਰਾਂ ਲਾਉਣਗੇ।
ਧਾਲੀਵਾਲ ਸਾਹਿਬ, ਇਹ ਜੱਦੀ ਪਿੰਡ ਹੈ ਜੀ ਤੁਹਾਡਾ ਫਿਰ?
ਇਹ ਮੇਰਾ ਜੱਦੀ ਪਿੰਡ ਹੈ ਜੀ।
ਅੱਛਾ, ਬਚਪਨ ਇੱਥੇ ਹੀ ਬੀਤਿਆ ਜੀ।
ਥੋੜੇ ਆ ਜਿਹੜਾ ਮੇਰਾ ਆ, ਮੈਂ ਉੱਥੇ ਮੱਥਾ ਟੇਕਣ ਚੱਲਿਆ, ਇਹ ਬੋਹੜ ਦੇ ਥੱਲੇ ਬਹਿ ਕੇ ਮੈਂ ਪੜ੍ਹਦਾ ਰਿਹਾ।
ਓਕੇ।
ਇਹ ਮੇਰਾ ਪਲ ਜਿਹੜੇ ਮੈਨੂੰ ਜ਼ਿੰਦਗੀ ਦੇ ਕਦੀ ਨਹੀਂ ਭੁੱਲਦੇ। ਹਾਂ, ਮੈਂ ਜਦੋਂ ਸਕੂਲ ਆਉਂਦਾ ਤਾਂ ਮੈਂ ਇੱਥੇ ਮੱਥਾ ਜ਼ਰੂਰ ਟੇਕਦਾ।
ਧਾਲੀਵਾਲ ਸਾਹਿਬ, ਖਾਸੇ ਅਟਾਰੀ ਖਾਸੇ ਦੇ ਵਿੱਚ ਕੀ ਹੋਇਆ ਹੈ ਕਿ ਪ੍ਰਿੰਟਿੰਗ ਜੋ ਹੈ ਬੈਲਟ ਪੇਪਰਾਂ ਤੇ ਗਲਤ ਹੋ ਗਈ। ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਅੱਗੇ ਨਿਸ਼ਾਨ ਜਿਹੜਾ ਸੀਗਾ ਉਹ ਤੱਕੜੀ ਦਾ ਆ ਗਿਆ ਜੀ, ਉਹ ਚੋਣ ਰੱਦ ਕਰ ਦਿੱਤੀ ਗਈ ਬਲਾਕ ਸੰਮਤੀ ਦੀ, ਜ਼ਿਲ੍ਹਾ ਪ੍ਰੀਸ਼ਦ ਦੀ ਹੋ ਰਹੀ ਹੈ।
ਨਹੀਂ, ਉਹ ਤੇ ਦੇਖੋ, ਜੇ ਕਿਤੇ ਪ੍ਰਿੰਟਿੰਗ ਦੇ ਵਿੱਚ ਉੱਥੇ ਮਤਲਬ ਹੋ ਗਿਆ ਤੇ ਉਹ ਮਾੜੀ ਗੱਲ ਹੋਈ, ਨਹੀਂ ਹੋਣੀ ਚਾਹੀਦੀ, ਪਰ ਚਲੋ ਚੋਣ ਕਮਿਸ਼ਨ ਦੁਬਾਰਾ ਉੱਥੇ ਚੋਣ ਕਰਾ ਦੂਗਾ, ਕੋਈ ਏਡੀ ਵੱਡੀ ਗੱਲ ਨਹੀਂ।
ਕਿਵੇਂ ਦੇਖ ਰਹੇ ਹੋ ਜੀ, ਪ੍ਰਿੰਟਿੰਗ ਗਲਤ ਹੋਈ ਹੈ? ਪ੍ਰਿੰਟਿੰਗ ਗਲਤ ਹੋਈ ਜੀ।
ਅਧਿਕਾਰੀਆਂ ਦੀ ਅਣਗਹਿਲੀ ਹੈ ਜੀ ਉਹ।
ਉਹ ਅਣਗਹਿਲੀ, ਕਿਤੇ ਅਣਗਹਿਲੀ ਹੋ ਗਈ, ਜਦੋਂ ਪ੍ਰਿੰਟ ਕਰ ਰਹੇ ਹੋਣਗੇ ਬੈਲਟ ਪੇਪਰ, ਉਦੋਂ ਕਿਤੇ ਅਣਗਹਿਲੀ ਹੋ ਗਈ।
ਚੰਨੀ ਸਾਹਿਬ ਦੇ ਬਿਆਨ ਨੂੰ ਕਿਵੇਂ ਦੇਖ ਰਹੇ ਹੋ ਜੀ? ਉਹਨਾਂ ਨੇ ਵੀ ਬੈਲਟ ਪੇਪਰ ਨੂੰ ਲੈ ਕੇ ਬਿਆਨ ਦਿੱਤਾ ਸੀਗਾ ਜੀ।
ਚੰਨੀ ਸਾਹਿਬ ਦੇ ਬਿਆਨਾਂ ਨੂੰ ਕੌਣ ਸੀਰੀਅਸ ਲੈਂਦਾ?
ਉਹ ਕਹਿੰਦੇ ਤਾਂ ਹੀ ਆਂਦੇ ਰੱਦ ਹੋਈ ਹੈ ਜੀ ਚੋਣ।
ਚਾਹੇ ਉਹ ਬੈਲਟ ਪੇਪਰ ਦੀ ਗੱਲ ਕਰੇ, ਚਾਹੇ ਉਹ ਬੱਕਰੀ ਚੋਣ ਦੀ ਗੱਲ ਕਰੇ, ਚਾਹੇ ਉਹ ਟੈਂਟ ਲਾਉਣ ਦੀ ਗੱਲ ਕਰੇ, ਚੰਨੀ ਸਾਹਿਬ ਤੇ ਸਿੱਧੂ ਸਾਹਿਬ ਦੀ ਘਰ ਦੀ ਨੇ ਤੇ ਸੁਨੀਲ ਜਾਖੜ ਨੇ ਸਪਸ਼ਟ ਕਰਤਾ ਕਿ 350 ਕਰੋੜ ਰੁਪਈਆ ਦੇ ਕੇ ਜਿਹੜੇ ਬੰਦੇ ਮੁੱਖ ਮੰਤਰੀ ਬਣੇ ਹੋਣ, ਉਹਨਾਂ ਨੇ ਪੰਜਾਬ ਦਾ ਦਰਦ, ਪੰਜਾਬ ਦੇ ਮਸਲੇ ਨਾ ਕਦੀ ਪਹਿਲਾਂ ਉਹਨਾਂ ਦੇ ਮਤਲਬ ਜਿਹੜਾ ਉਹ ਉਹਨਾਂ ਦੇ ਹੈਗੇ ਸੀਗੇ, ਨਾ ਅੱਜ ਹੀ ਹੈਗੇ ਆ। ਉਹ ਤਾਂ ਸਿਰਫ ਇੱਕ ਕੁਰਸੀ ਦੀ ਲੜਾਈ ਲੜੀ ਕਾਂਗਰਸ। ਤੁਸੀਂ ਦੇਖਿਆ ਪਿੰਡ ਦੇ ਵਿੱਚ ਕਾਂਗਰਸ ਨੇ ਬੂਥ ਵੀ ਨਹੀਂ ਲਾਇਆ। ਮਤਲਬ ਕਾਂਗਰਸ ਜਿਹੜੀ ਆ ਉਹ ਸਿਰਫ ਤੇ ਸਿਰਫ ਗੱਦੀ ਦੀ ਲੜਾਈ ਲੜਦੀ ਆ, ਪੰਜਾਬ ਦੀ ਲੜਾਈ ਕਾਂਗਰਸ ਦੇ ਏਜੰਡੇ ਤੇ ਨਾ ਕਦੀ ਸੀ ਨਾ ਕਦੀ ਹੈ।
ਰਾਜਾ ਸਾਂਸੀ ਹਲਕੇ 'ਚ ਕਾਫੀ ਗੁੰਡਾਗਰਦੀ ਦੇਖਣ ਨੂੰ ਮਿਲੀ ਸੀਗੀ ਨਾਮਜ਼ਦਗੀਆਂ ਭਰਨ ਨੂੰ ਲੈ ਕੇ, ਤੁਹਾਡੇ ਉੱਥੋਂ ਦੇ ਉਮੀਦਵਾਰ ਵੀ ਜਿਹੜੇ ਉਹ ਵੀ ਫੱਟੜ ਹੋਏ ਸੀਗੇ
ਸਿਰਫ ਦੇਖੋ, ਇੱਕ ਵਾਲਾ ਜਿਹੜਾ ਇੱਕ ਪਿੰਡ ਦੇ ਵਿੱਚ ਭਿੰਡੀ ਸੈਦਾਂ ਦੇ ਵਿੱਚ ਝਗੜਾ ਹੋਇਆ, ਇਸ ਤੋਂ ਬਿਨਾਂ ਕਿਤੇ ਕੋਈ ਝਗੜਾ ਨਹੀਂ ਹੋਇਆ ਰਾਜਸਥਾਨ ਦੇ ਵਿੱਚ।
ਜੀ।
ਅਜਨਾਲੇ 'ਚ ਕੋਈ ਝਗੜਾ ਨਹੀਂ ਹੋਇਆ, ਜੰਡਿਆਲੇ 'ਚ ਕੋਈ ਝਗੜਾ ਨਹੀਂ ਹੋਇਆ, ਬਾਬੇ ਬਕਾਲੇ 'ਚ ਕੋਈ ਝਗੜਾ ਨਹੀਂ ਹੋਇਆ, ਮਜੀਠੇ 'ਚ ਕੋਈ ਝਗੜਾ ਨਹੀਂ ਹੋਇਆ, ਕਿਤੇ ਕੋਈ ਝਗੜਾ ਨਹੀਂ ਹੋਇਆ। ਇੱਕ ਪਿੰਡ 'ਚ ਭਿੰਡੀ ਸੈਦਾਂ 'ਚ ਝਗੜਾ ਹੋ ਗਿਆ ਉਹਨਾਂ ਦਾ, ਉਹ ਪਿੰਡਾਂ ਦੇ ਵਿੱਚ ਕਈ ਵਾਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਹੋ ਜਾਂਦਾ, ਪਰ ਉਹ ਮਾੜੀ ਗੱਲ ਹੋਈ, ਉਹ ਵੀ ਨਹੀਂ ਹੋਣਾ ਚਾਹੀਦਾ।
ਕਾਂਗਰਸ ਦਾ ਬਾਈਕਾਟ ਕਿਵੇਂ ਦੇਖ ਰਹੇ ਹੋ? ਆ ਤੁਹਾਡੇ ਖਾਸ ਕਰਕੇ ਰਮਦਾਸ ਏਰੀਆ, ਅਟਾਰੀ, ਇੱਧਰ ਸਾਰੇ ਕਿਤੇ ਉਹਨਾਂ ਨੇ ਬਾਈਕਾਟ ਕਰ
ਕਾਂਗਰਸ ਦਾ ਬਾਈਕਾਟ ਨਹੀਂ ਹੈ, ਕਾਂਗਰਸ ਦੇ ਪੱਲੇ ਕੁਛ ਨਹੀਂ।
ਬੰਦੇ ਨਹੀਂ ਹੈਗੇ ਜੀ ਉਹਨਾਂ ਕੋਲ।
ਕਾਂਗਰਸ ਚੋਣ ਮੈਦਾਨ ਛੱਡ ਕੇ ਭੱਜ ਗਈ। ਕਾਂਗਰਸ ਕੋਲ ਆਪਣੇ ਉਮੀਦਵਾਰ ਨਹੀਂ ਲੱਭੇ ਕਿ ਕਿਹੜੇ ਉਮੀਦਵਾਰ ਖਿਲਾਰ।
ਠੀਕ।
ਕੋਈ ਬਾਈਕਾਟ ਨਹੀਂ, ਚੋਣ ਮੈਦਾਨ ਚੋਂ ਭੱਜ ਗਈ ਕਾਂਗਰਸ।